23 ਦੇ ਵਿੱਚ ਮੇਰਾ ਜੁਡੀਸ਼ਰੀ ਦਾ ਐਗਜ਼ਾਮ ਹੋਇਆ ਸੀ ਜਿਸ ਦਾ ਰਿਜ਼ਲਟ ਹੁਣ ਆਇਆ ਐ ਐਂਡ ਮੇਰਾ ਹੁਣ ਉਸ ਵਿੱਚ ਕਲੀਅਰ ਹੋਇਆ ਤੇ ਹੁਣ ਤੁਸੀਂ ਜੱਜ ਦੀ ਕੁਰਸੀ ਤੇ ਬੈਠਣ ਜਾ ਰਹੇ ਹੋ ਤੇ ਕੀ ਤੁਹਾਡੇ ਫੈਸਲੇ ਕਿੱਦਾਂ ਦੇ ਹੋਣਗੇ ਕੀ ਮਨ ਚ ਚਾਹਦੇ ਨੇ ਕਿੱਦਾਂ ਦੇ ਫੈਸਲੇ ਹੋਣਗੇ ਸਭ ਤੋਂ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜੱਜਮੈਨ ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਐ ਐਂਡ ਇਸ ਚੀਜ਼ ਨੂੰ ਮੈਂ ਬਹੁਤ ਇਮਾਨਦਾਰੀ ਨਾਲ ਨਿਭਾਵਾਂਗੀ ਮੇਰਾ ਇਹੀ ਫੈਮਿਲੀ ਦੇ ਵਿੱਚ ਸਭ ਤੋਂ ਵੱਧ ਕਿਹਦੀ سپورਟ ਰਹੀ ਹੈ ਸਭ ਤੋਂ ਵੱਧ ਤਾਂ ਮੇਰੇ ਪਾਪਾ ਦੀ ਜਿਹੜੇ ਹਰ ਮੋੜ ਤੇ ਮੇਰੇ ਨਾਲ ਖੜੇ ਰਹੇ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਮੇਰਾ ਬਹੁਤ ਸਾਥ ਸਾਥ ਦਿੱਤਾ ਐਂਡ ਮੇਰੀ ਪੂਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ ਜਿਸ ਕਰਕੇ ਮੈਂ ਇਸ ਮੁਕਾਮ ਤੇ ਪਹੁੰਚੀ ਆ ਕਿੰਨਾ ਕੁ ਹਾਰਡ ਵਰਕ ਕਰਨਾ ਪਿਆ ਕਿੰਨੀ ਕੁ ਮਤਲਬ ਕਿ ਮਿਹਨਤ ਕਰਨੀ ਪਈ ਅਸਲ ਵਿੱਚ ਕਿੰਨੀ ਕੁ ਪੜਾਈ ਕਰਨੀ ਪਈ ਦੇਖੋ ਜੇ ਸੁਪਨੇ ਵੱਡੇ ਆ ਤਾਂ ਮਿਹਨਤ ਵੀ ਉਨੀ ਵੱਡੀ ਹੁੰਦੀ ਆ ਐਂਡ ਬਹੁਤ ਮੁਸ਼ਕਿਲਾਂ ਵੀ ਆਉਂਦੀਆਂ ਨੇ ਬਸ ਇਹ ਆ ਵੀ ਤੁਸੀਂ ਆਪਣੇ ਜੋ ਵੀ ਤੁਹਾਡੇ ਏਮ ਹੈ ਉਸ ਚੀਜ਼ ਨੂੰ ਲੈ ਕੇ ਤੁਸੀਂ ਡਟੇ ਰਹੋ ਐਂਡ ਤਾਂ ਫਿਰ ਮੰਜ਼ਿਲ ਜ਼ਰੂਰ ਮਿਲਦੀ ਆ। 4 ਲੜਕੀਆਂ ਮੈਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕਿ ਜਿਹੜੇ ਘਰਾਂ ਦੇ ਵਿੱਚ ਰਹਿੰਦੇ। ਮੈਂ ਤਾਂ ਸਭ ਤੋਂ ਪਹਿਲਾਂ ਇਹ ਕਹੂੰਗੀ ਕਿ ਉਹਨਾਂ ਦੀ ਫੈਮਿਲੀ ਤੇ ਬਹੁਤ ਨਿਰਭਰ ਕਰਦਾ ਕਿ ਉਹ ਉਹਨਾਂ ਨੂੰ ਸਪੋਰਟ ਕਰਨ ਉਹਨਾਂ ਦਾ ਪੂਰਾ ਸਾਥ ਦੇਣ ਤਾਂ ਹੀ ਉਹ ਆਪਣੇ ਸੁਪਨੇ ਪੂਰੇ ਕਰ ਸਕਦੀਆਂ ਨੇ। ਦੇਖੋ ਸਭ ਤੋਂ ਪਹਿਲਾਂ ਤਾਂ ਮੇਰੇ ਪਾਪਾ ਦੀ ਐਂਡ ਫੈਮਿਲੀ ਦੀ ਮੈਨੂੰ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸਪੋਰਟ ਰਹੀ ਆ ਐਂਡ ਹੁਣ ਮੈਂ ਖੰਨਾ ਦੇ ਵਿੱਚ ਜੇ ਕੇ ਵਰਮਾ ਐਡਵੋਕੇਟ ਜੀ ਨੇ ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਹਮੇਸ਼ਾ ਮੇਰਾ ਕੌਨਫੀਡੈਂਸ ਬੂਸਟ ਕੀਤਾ ਜਿਸ ਕਰਕੇ ਮੈਂ ਇਸ ਮੰਜ਼ਿਲ ਤੇ ਪਹੁੰਚੀ ਆ ਐਂਡ ਚੰਡੀਗੜ੍ਹ ਵੀ ਮੇਰੇ ਕੌਸ਼ਲ ਅਕੈਡਮੀ ਤੋਂ ਸਰ ਨੇ ਜਿਨ੍ਹਾਂ ਨੇ ਮੈਨੂੰ ਹਮੇਸ਼ਾ ਬਹੁਤ ਵਧੀਆ ਗਾਈਡ ਕੀਤਾ ਤਾਂ ਸਭ ਦੀ ਮੈਨੂੰ ਬਹੁਤ ਵਧੀਆ ਸਪੋਰਟ ਰਹੀ ਆ ਨਾ ਮੈਂ ਤਾਂ ਕਿ ਜਸਵੰਤ ਸਿੰਘ ਜਸਵੰਤ ਜੀ ਤੁਹਾਡੀ ਬੇਟੀ ਨੇ ਜੁਡੀਸ਼ੀਅਲ ਦੀ ਐਗਜ਼ਾਮ ਕਲੀਅਰ ਕੀਤਾ ਹੈ ਕੀ ਕਹਿਣਾ ਚਾਹੁੰਦਾ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਬੇਟੀਆਂ ਨੂੰ ਪੂਰਾ ਸਪੋਰਟ ਕਰੋ ਅੱਜ ਲੜਕੀ ਨੂੰ ਭਾਰ ਨਾ ਸਮਝੋ ਉਹਦੇ ਸੁਪਨੇ ਪੂਰੇ ਕਰਨੀ ਉਹਨੂੰ ਪੂਰਾ ਸਹਾਇਕਦ ਹੋ ਕਿੰਨੀ ਕ ਮਿਹਨਤ ਕਰਦੀ ਹੁੰਦੀ ਸੀ ਬੇਟੀ ਜਿਹੜੀ ਬਹੁਤ ਜ਼ਿਆਦਾ ਮਿਹਨਤ ਕਰਦੀ ਸੀ ਇਹਨੇ ਪੜ੍ਹਾਈ ਤੋਂ ਇਲਾਵਾ ਇਹਦਾ ਹੋਰ ਵੀ ਹੈ ਨਹੀਂ ਸ਼ੌਂਕ ਇੰਟਰਸਟ ਪੁਰਾ ਤੋਂ ਡ੍ਰੀਮ ਰਿਹਾ ਤਾਂ ਵੀ ਮੈਂ ਵੀ ਜੱਜ ਦੀ ਹੀ ਕੁਰਸੀ ਤੇ ਬੈਠਣਾ ਹੈ ਕੋਈ ਇਸ ਤਰ੍ਹਾਂ ਦਾ ਹਾਂਜੀ ਇਸ ਤਰ੍ਹਾਂ ਸੀਗਾ ਜੀ ਮੈਂ ਪਹਿਲਾਂ ਮੈਨੂੰ ਪੂਰਾ ਗਾਈਡ ਨਹੀਂ ਹੋਇਆ ਜਾਂ ਇਹਨੇ ਮੈਨੂੰ ਪਿਆਰੇ ਪਾਪਾ ਜਿਹੜੇ ਤੁਹਾਡੇ ਸੁਪਨੇ ਨੇ ਜਾਂ ਕੁਝ ਵੀ ਮੈਂ ਪੂਰਾ ਕਰਾਂਗੀ ਤੇ ਸਾਡੇ ਵੱਲੋਂ ਪੂਰੀ ਸਪੋਰਟ ਰਹੀ ਹੈ ਤੁਹਾਡਾ ਕੀ ਨਾਮ ਹੈ ਮਨਜੀਤ ਕੌਰ ਤੇ ਕੀ ਕਹਿਣਾ ਚਾਹੋਗੇ ਤੁਹਾਡੀ ਬੇਟੀ ਜਿਹੜੀ ਹੈਗੀ ਹੈ ਜੱਜ ਦਾ ਐਗਜ਼ਾਮ ਕਲੀਅਰ ਕਰ ਚੁੱਕੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਸੁਖਰਾਨਾ ਵਾਹਿਗੁਰੂ ਜੀ ਦਾ ਕਰਾਂਗੀ ਵੇ ਤੇ ਇਸ ਮੁਕਾਮ ਤੇ ਪਹੁੰਚੀ ਹੈ ਬੇਟੀ ਉਹਨਾਂ ਦੀ ਕਿਰਪਾ ਨਾਲ ਹੀ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਬੇਟੀ ਇੱਥੇ ਤੱਕ ਪਹੁੰਚ ਗਈ